ਮੈਂ ਵਾਈਟ ਕਲਰ ਦਾ ਕੱਪੜਾ ਲਿਆ ਵਾ ਜਿਹਦੀ ਮੈਂ ਸਮੀਜ ਬਣਾਉਣ ਲੱਗੀ ਆ। ਤੁਸੀਂ ਕਿਸੇ ਵੀ ਕਲਰਫੁਲ ਕੱਪੜਾ ਵੀ ਆਪਣੀ ਸ਼ਰਟ ਦੇ ਨਾਲ ਦਾ ਲੈ ਸਕਦੇ ਜੇ। ਤੇ ਇਹਦੀ ਮੈਂ ਟੋਟਲ ਲੈਂਥ ਲਈ ਆ, ਮੈਂ ਤੀਹ ਇੰਚ ਜਿਹੜੀ ਆ ਇਹਦੀ ਲੰਬਾਈ ਰੱਖਣੀ ਆ, ਠੀਕ ਆ। ਤੇ ਮੈਂ ਇਕੱਤੀ ਐਂਡ ਹਾਫ ਇੰਚ ਲਈ ਆ, ਸਾਢੇ ਇਕੱਤੀ ਇੰਚ ਇਹਦੀ ਮੈਂ ਲੈਂਥ ਲਈ ਆ। ਤੇ ਚੌੜਾਈ ਜਿਹੜੀ ਹੈ, ਚੌੜਾਈ ਇਹਦੀ ਇੱਕੀ ਇੰਚ ਆ ਤੇ ਹਿੱਪ ਦੀ ਤੇ ਮੈਂ ਇੱਥੋਂ ਸਾਢੇ ਗਿਆਰਾਂ ਬਾਰਾਂ ਇੰਚ ਦੇ ਲਾਗੇ ਮੈਂ ਲਈ ਆ। ਬਾਕੀ ਜਿਹੜੀ ਸਾਡੀ ਆ ਉਹ ਐਕਸਟਰਾ ਕੱਪੜੇ ਦੇ ਵਿੱਚ ਆ ਜਾਏਗੀ, ਠੀਕ ਹੈ ਜੀ। ਕਿ ਇਹਨੂੰ ਨਾ ਆ ਦੇਖੋ, ਮੈਂ ਕੱਪੜੇ ਨੂੰ ਨਾ ਡਬਲ ਫੋਲਡ ਕਰਕੇ ਵਿਛਾਇਆ ਹੋਇਆ ਵਾ। ਆ ਮੈਂ ਡਬਲ ਫੋਲਡ ਕੀਤਾ ਕੱਪੜੇ ਨੂੰ, ਆ ਵੇਖੋ ਦੋ ਫੋਲਡ ਆ ਹੋ ਗਏ ਤੇ ਦੋ ਫੋਲਡ ਆ ਥੱਲੇ ਵਾਲੇ ਹੋ ਗਏ, ਠੀਕ ਆ, ਜਾਨੀ ਕਿ ਚਾਰ ਫੋਲਡ ਆ ਇਹ ਕੱਪੜਾ, ਠੀਕ ਆ। ਆ ਵਿਚਕਾਰ ਆ ਸਾਂਝਾ ਪਾਸਾ ਵਾ ਜਿਹੜਾ ਮੇਰੀ ਵਾਲੀ ਸਾਈਡ ਤੇ ਆ ਸਾਂਝਾ ਪਾਸਾ ਸਾਰਾ ਹੀ, ਤੇ ਆ ਜਿਹੜਾ ਵਾ ਇਹ ਵੱਖੀ ਵਾਲਾ ਪਾਸਾ ਵਾ, ਠੀਕ ਆ। ਜਿੰਨਾ ਤੁਸੀਂ ਗਲਾ ਪਾਉਂਦੇ ਜੀ ਡੀਪ, ਠੀਕ ਆ, ਉਹ ਆਪਣੀ ਸ਼ਰਟਾਂ ਦੇ ਹਿਸਾਬ ਨਾਲ ਗਲਾ ਰੱਖਿਓ ਕਿ ਤੁਸੀਂ ਜਿਹੜੀ ਨਾਰਮਲ ਸ਼ਰਟ ਪਾਉਂਦੇ ਜੇ ਉਹਦਾ ਤੁਸੀਂ ਗਲਾ ਕਿੰਨਾ ਰੱਖਣਾ ਵਾ। ਤੇ ਇੱਥੋਂ ਆਪਾਂ ਰੱਖਾਂਗੇ ਮੈਂ ਢਾਈ ਇੰਚ, ਠੀਕ ਹੈ, ਢਾਈ ਇੰਚ ਆਪਾਂ ਰੱਖਤਾ। ਤੇ ਇਹਦੀ ਜਿਹੜੀ ਗਲੇ ਦੀ ਜਿਹੜੀ ਲੈਂਥ ਆ, ਲੈਂਥ ਘੱਟੋ ਘੱਟ ਵੀ ਤੇ ਮੇਰੇ ਗਲੇ ਦੀ ਹੁੰਦੀ ਆ ਸਾਢੇ ਸੱਤ ਇੰਚ, ਠੀਕ ਹੈ। ਤੇ ਸਾਢੇ ਸੱਤ ਦੇ ਹਿਸਾਬ ਦੇ ਨਾਲ ਮੈਂ ਇਹਦੀ ਇੰਨੀ ਹੀ ਰੱਖਾਂਗੀ। ਜੇ ਨਹੀਂ ਤੇ ਤੁਸੀਂ ਇੱਕ ਬੁਕਰਮ ਵਾਲਾ ਗਲਾ ਲੈ ਲਓ ਤੇ ਬੁਕਰਮ ਵਾਲੇ ਗਲੇ ਦੇ ਹਿਸਾਬ ਦੇ ਨਾਲ ਤੁਸੀਂ ਇਹਨੂੰ ਨਾਪ ਲਓ। ਓਕੇ ਜੀ। ਤੇ ਇਹਨੂੰ ਮੈਂ ਇਦਾਂ ਕਰਕੇ ਤੇ ਗਲਾਈ ਪਾ ਦਾਂਗੀ। ਤੇ ਇੱਥੋਂ ਜਿਹੜੀ ਆਪਾਂ ਰੱਖਣੀ ਆ ਸਾਡੀ ਸ਼ਰਟ ਦੀ, ਜਿਹੜੀ ਮੈਂ ਆਪਣੀ ਸ਼ਰਟ ਦੀ ਰੱਖਦੀ ਉਹ ਮੈਂ ਸਾਢੇ ਛੇ ਇੰਚ ਤੀਰਾ ਰੱਖਦੀ ਆ, ਪਰ ਮੈਂ ਇਹਦਾ ਪੂਰਾ ਨਹੀਂ ਰੱਖਣਾ, ਇਹ ਮੈਂ ਰੱਖੂੰਗੀ ਪੰਜ ਇੰਚ। ਇਹਦਾ ਮੈਂ ਪੰਜ ਇੰਚ ਤੀਰਾ ਰੱਖੂੰਗੀ, ਠੀਕ ਹੈ ਜੀ। ਪੰਜ ਇੰਚ ਤੀਰਾ ਰੱਖ ਕੇ ਤੇ ਇੱਧਰ ਨੂੰ ਆਪਾਂ ਰੱਖਾਂਗੇ ਸੱਤ ਇੰਚ, ਤੇ ਇੱਥੋਂ ਹੀ ਆਪਾਂ ਇਹਨੂੰ ਗਲਾਈ ਪਾ ਦਾਂਗੇ, ਠੀਕ ਆ। ਓਕੇ ਜੀ, ਇੰਨਾ ਸਾਡਾ ਹੋ ਗਿਆ। ਤੇ ਹੁਣ ਇੱਥੋਂ ਛਾਤੀ ਰੱਖਣੀ ਮੈਂ ਚੈਸਟ ਤੋਂ ਰੱਖਣਾ ਵਾ ਸਾਢੇ ਦਸ ਇੰਚ, ਤੇ ਸਾਢੇ ਦਸ ਤੋਂ ਹੀ ਮੈਂ ਥੋੜਾ ਜਿਹਾ ਖੁੱਲਾ ਹੀ ਰੱਖੂੰਗੀ, ਸਾਢੇ ਦਸ ਰੱਖਾਂਗੀ ਮੈਂ ਇੱਥੋਂ ਛਾਤੀ। ਤੇ ਸਾਈਡ ਲੈਂਥ ਇੱਥੋਂ ਮੈਂ ਸਾਢੇ ਸੱਤ ਇੰਚ ਦੇ ਉੱਤੇ ਕਮਰ ਦਾ ਨਿਸ਼ਾਨ ਲਗਾਇਆ, ਸਾਢੇ ਸੱਤ ਤੇ ਮੈਂ ਇਹਦਾ ਕਮਰ ਦਾ ਨਿਸ਼ਾਨ ਲਗਾਇਆ। ਤੇ ਜਿਹੜੀ ਮੈਂ ਇਹਦੀ ਸਾਈਡ ਲੈਂਥ ਰੱਖਣੀ ਆ ਉਹ ਮੈਂ ਇਹਦੀ ਰੱਖਣੀ ਆ ਸਾਢੇ ਚੌਦਾਂ ਤੇ। ਇਹਦੀਆਂ ਥੋੜੀਆਂ ਤਰੀਜਾਂ ਮੈਂ ਉੱਚੀਆਂ ਰੱਖੂੰਗੀ ਸਾਈਡ ਲੈਂਥ ਤੋਂ।
ਜੀ ਕਮਰ ਹੈਗੀ ਹੈ ਸਾਡੀ ਉੱਨੀ ਇੰਚ ਤੇ ਉੱਨੀ ਇੰਚ ਦਾ ਹਾਫ ਹੋ ਗਿਆ ਸਾਢੇ ਨੌ ਇੰਚ, ਤੇ ਅਸੀਂ ਸਾਢੇ ਨੌ ਇੰਚ ਤੇ ਨਿਸ਼ਾਨ ਲਗਾ ਲਾਂਗੇ ਕਮਰ ਦਾ।
ਤੇ ਇੱਥੇ ਮੈਂ ਸਾਢੇ ਨੌ ਇੰਚ ਤੇ ਨਿਸ਼ਾਨ ਲਗਾ ਲੂੰਗੀ ਤੇ ਇੱਥੋਂ ਸਾਢੇ ਦਸ ਇੰਚ ਤੇ। ਓਕੇ ਜੀ। ਤੇ ਇਹਨਾਂ ਨੂੰ ਸਾਰੇ ਨਿਸ਼ਾਨਾਂ ਨੂੰ ਆਪਸ ਦੇ ਵਿੱਚ ਆਪਾਂ ਮਿਲਾ ਲੈਣਾ ਵਾ।
ਜਿੰਨਾ ਤੁਸੀਂ ਘੇਰਾ ਰੱਖਣਾ ਵਾ ਤੇ ਘੇਰੇ ਦੇ ਹਿਸਾਬ ਦੇ ਨਾਲ ਵੀ ਤੁਸੀਂ ਇੱਥੇ ਵੀ ਨਿਸ਼ਾਨ ਲਗਾ ਲੈਣਾ ਵਾ। ਇੱਥੋਂ ਮੇਰਾ ਘੇਰਾ ਵੀ ਸਾਢੇ ਦਸ ਇੰਚ ਹੀ, ਪਰ ਇਹ ਅੰਡਰਸ਼ਰਟ ਬਣਾਉਣੀ ਮੈਂ ਤੇ ਇਹਦਾ ਮੈਂ ਨਾ ਹਲਕਾ ਜਿਹਾ ਘੇਰਾ ਜਿਹੜਾ ਵਾ ਥੋੜਾ ਥੱਲਿਓਂ ਮੈਂ ਘੱਟ ਰੱਖੂੰਗੀ, ਯਾਨੀ ਕਿ ਮੈਂ ਸਵਾ ਕੁ ਦਸ ਇੰਚ ਦਾ ਘੇਰਾ ਰੱਖਣਾ ਹੈ, ਤਾਂ ਕਿ ਉਹਦੀਆਂ ਨਾ ਤਰੀਜਾਂ ਦੇ ਵਿੱਚੋਂ ਦੀ ਉਹ ਬਾਹਰ ਨੂੰ ਨਾ ਨਿਕਲੇ, ਤਾਂ ਕਰਕੇ ਇਹਦਾ ਮੈਂ ਥੋੜਾ ਜਿਹਾ ਘੇਰਾ ਜਿਹੜਾ ਵਾ ਇੱਥੋਂ ਘੱਟ ਕੀਤਾ ਵਾ। ਤੇ ਹੁਣ ਆਹ ਦੇਖੋ, ਹੁਣ ਸਾਨੂੰ ਇੱਥੋਂ ਕਟਿੰਗ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ, ਕਿਉਂਕਿ ਇਹ ਸਾਡਾ ਜਿਹੜਾ ਕੱਪੜਾ ਬਚਿਆ ਵਾ ਥੋੜਾ ਜਿਹਾ, ਇਹ ਸਾਡਾ ਇਸ ਤਰ੍ਹਾਂ ਕਰਕੇ ਤੇ ਫੋਲਡਿੰਗ ਦੇ ਵਿੱਚ ਆ ਜਾਣਾ ਵਾ, ਇੱਥੋਂ ਕਰਨ ਦੀ ਨਹੀਂ ਲੋੜ ਹੈਗੀ। ਤੇ ਆਪਾਂ ਉੱਤੋਂ ਇਹਦੀ ਕਟਿੰਗ ਕਰ ਲੈਣੀ ਆ। ਇਹ ਦੇਖੋ ਜੀ, ਹੁਣ ਮੈਂ ਇਹਦੇ ਮੋਢੇ ਦੀ ਕਟਾਈ ਪਾ ਦੂੰਗੀ ਤੇ ਗਲੇ ਦੀ ਕਟਾਈ ਪਾ ਦੂੰਗੀ, ਜਿੰਨੀ ਜਿੰਨੀ ਆਪਾਂ ਰੱਖਣੀ ਆ। ਓਕੇ ਜੀ, ਆ ਦੇਖੋ, ਇਹ ਨਾ ਸਾਡੇ ਪੂਰੇ ਇਦਾਂ ਕਟਾਈ ਹੋ ਗਈ। ਤੇ ਇੱਥੋਂ ਅਜੇ ਤੁਸੀਂ ਰਹਿਣ ਦਿਓ ਇਹਨੂੰ ਕਟਾਈ ਪਾਉਣ ਵਾਲੀ, ਜਦੋਂ ਤੁਸੀਂ ਸੀਨ ਮਾਰ ਲੋਗੇ ਤੇ ਫਿਰ ਆਪਾਂ ਇੱਥੇ ਕਟਾਈ ਪਾ ਦਾਂਗੇ। ਤੇ ਇੱਥੋਂ ਮੈਂ ਇਹਦਾ ਕੱਪੜਾ ਜਿਹੜਾ ਜੁਆਇੰਟ ਹੀ ਰਹਿਣ ਤਾ ਵਾ, ਇਦਾਂ ਹੀ ਮੈਂ ਸੀਨ ਲਗਾ ਕੇ ਤੇ ਇੱਥੋਂ ਮੈਂ ਇਹਨੂੰ ਲੇੜ ਲਾਂਗੀ। ਤੇ ਇਹਦੇ ਵਿੱਚ ਨਾ ਆਪਾਂ ਕੋਈ ਵੀ ਐਕਸਟਰਾ ਪੱਟੀ ਨਹੀਂ ਲਗਾਉਣੀ ਹੈਗੀ, ਜਿਸ ਤਰ੍ਹਾਂ ਹੀ ਸ਼ਰਟ ਦੇ ਵਿੱਚ ਬੁਕਰਮ ਪਾ ਕੇ ਤੇ ਐਕਸਟਰਾ ਗਲਾ ਅਟੈਚ ਕਰਦੇ ਨਾ, ਇਹ 'ਚ ਸਾਨੂੰ ਕੁਛ ਨਹੀਂ ਲੋੜ ਲਾਉਣ ਦੀ। ਇਹਦੇ ਵਿੱਚ ਤੁਸੀਂ ਸਿੰਪਲ ਇਦਾਂ ਕਰਕੇ ਫੋਲਡ ਕਰਕੇ ਤੇ ਇਦਾਂ ਇਦਾਂ ਕਰਕੇ ਤੁਸੀਂ ਸਿੰਪਲ ਗਲਾ ਬਣਾਈ ਜਾਣਾ, ਫੋਲਡ ਇਦਾਂ ਹੀ ਕਰੀ ਜਾਣਾ, ਕੋਈ ਤੁਹਾਨੂੰ ਐਕਸਟਰਾ ਕੋਈ ਵੀ ਤਾਮਜਾਮ ਕਰਨ ਦੀ ਲੋੜ ਨਹੀਂ।
ਇਹਦੀ stitching ਤੁਹਾਨੂੰ ਮੈਂ ਅਗਲੀ ਵੀਡੀਓ 'ਚ ਦੱਸੂੰਗੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਨਾ। Thanks for.